ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਘਸੀਟਪੁਰ ਆ ਗਿਆ ਤੇ ਜ਼ਿਲ੍ਹਾ ਆ ਗਿਆ ਸੱਜਣੋ ਗੁਰਦਾਸਪੁਰ, ਤਹਿਸੀਲ ਆ ਗਈ ਬਟਾਲਾ। ਇਸ ਵੇਲੇ ਦੋਸਾਂਝ ਭਾਜੀ ਕੋਲੇ ਸੱਜਣੋ ਪੰਜ ਜਾਨਵਰ ਜਿਹੜੇ ਫੋਰ ਸੇਲ ਵਿਕਾਊ ਵਿਖਾ ਦਨੇ ਆ ਤੁਹਾਨੂੰ ਆਪਾਂ ਪਿੰਡ ਘਸੀਟਪੁਰ ਦੇ ਵਿੱਚ। ਨੀਲੀ ਰਾਵੀ ਦੀ ਕੱਟੀ, ਚੰਗੀ ਮੱਝ ਦੀ ਧੀ ਆ ਸੱਜਣੋ। ਬਾਈ ਨਾਲ ਗੱਲਬਾਤ ਹੋਈ, ਸਾਰੀ ਡਿਟੇਲ ਉਹਦੇ ਤੋਂ ਲੈ ਦੂੰਗਾ, ਕਿਉਂਕਿ ਤੁਸੀਂ ਕਹਿਣਾ ਇਹ ਆਪ ਦੱਸਣ ਲੱਗ ਗਿਆ। ਤੇ ਤਾਜੀ ਸੂਈ ਬਿਲਕੁਲ ਝੋਟੀ ਤੁਹਾਨੂੰ ਲੇਵੇ ਭਾਂਡੇ ਤੋਂ ਗੈਸ ਕਰਾਉਂਦੀ ਹੋਊਗੀ, ਕਰ ਲਓ ਚੈੱਕ। ਤੇ ਇੱਕ ਸੱਜਣੋ ਆ ਜਮਾਂ ਹੀ ਕੋਕਾ ਸਿੰਗੀ, ਜਮਾਂ ਹੀ ਰਿੰਗ ਸਿੰਗ ਤੇ ਛੋਟੀ ਉਮਰ 'ਚ ਸੂਈ ਕੱਟੀ ਲੱਗਦੀ ਮੈਨੂੰ। ਬਾਕੀ ਡਿਟੇਲ ਆਪਾਂ ਦੋਸਾਂਝ ਤੋਂ ਲੈ ਲਾਂਗੇ। ਇੱਕ ਤੋਕੜ ਗੱਭਣ ਵੀ ਕਹਿ ਸਕਦੇ ਆ, ਬਸ ਕੱਲੀ ਚੈੱਕ ਕਰਾਉਣ ਵਾਲੀ ਆ। ਬਾਕੀ ਜਾਣਕਾਰੀ ਲੈਨੇ ਭਰਾ ਤੋਂ। ਐਂਡ ਤੱਕ ਵੀਡੀਓ ਵੇਖਿਓ, ਤੁਹਾਡਾ ਧੰਨਵਾਦ। ਤੇ ਜਿਹੜਾ ਪਸ਼ੂ ਸੱਜਣੋ ਪਸੰਦ ਆ ਗਿਆ, ਤਸੱਲੀ ਤੁਸੀਂ ਵੀ ਕਰਨੀ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਆਜੋ ਲਈਏ ਜਾਣਕਾਰੀ ਤੇ ਚਲਾ ਚਲੂ ਕੇ ਵੇਹਣੇ ਆ। ਨੋਟ ਕਰ ਲਓ ਵੀ ਦੋ ਝੋਟੀਆਂ ਬਿਲਕੁਲ ਤਾਜ਼ੀਆਂ, ਇੱਕ ਕੱਟੀ, ਇੱਕ ਵਹਿੜ, ਇੱਕ ਤੋਕੜ ਮੱਝ, ਫੇਰ ਆ ਗਈ ਝੋਟੀ। ਦੋਸਾਂਝ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ?
ਵਧੀਆ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਕਿਰਪਾ ਬਾਬੇ ਦੀ।
ਸ਼ੁਕਰ ਆ, ਦਾਤਾ ਕਿਰਪਾ ਹੀ ਰੱਖੇ।
ਹਾਂਜੀ।
ਐਡਰੈਸ ਆਪਾਂ ਦੱਸਤਾ ਤੇ ਆਪਣਾ ਮੋਬਾਈਲ ਨੰਬਰ ਕਰ ਰਿਪੀਟ।
ਮੋਬਾਈਲ ਨੰਬਰ ਹੈਗਾ 9779635121।
ਇੱਕ ਵਾਰੀ ਹੋਰ ਕਰ ਦਈਏ।
9779635121।
ਠੀਕ ਆ। ਤੇ ਦੋਸਾਂਝ ਭਾਜੀ, ਆਪਾਂ ਬਾਹਲਾ ਟਾਈਮ ਨਹੀਂ ਕਿਸੇ ਦਾ ਖਰਾਬ ਕਰਨਾ।
ਹਾਂਜੀ।
ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਹੈ ਝੋਟੀ।
ਠੀਕ ਆ।
ਤੇ ਇਹ ਥੱਲੇ 5 ਕਿਲੋ ਦੁੱਧ ਆ, 25 ਤਰੀਕ ਦਾ ਇਹਨੂੰ ਮਤਲਬ ਕਿ ਦੂਜਾ ਮਹੀਨਾ ਚਾਲੂ ਹੋ ਗਿਆ। 25 ਨੂੰ 2 ਹੋ ਜਾਣੇ ਇਹਨੂੰ, 25 ਨੂੰ 2 ਹੋ ਜਾਣੇ।
25 ਤਰੀਕ ਦਾ ਦੂਜਾ, ਐਸ 25 ਤਰੀਕ ਨੂੰ 2 ਹੋ ਜਾਣੇ, ਅੱਜ 14 ਹੋ ਗਈ, ਅੱਜ ਤੋਂ 11 ਦਿਨਾਂ ਨੂੰ 2 ਮਹੀਨਿਆਂ ਦੀ ਚੈੱਕ ਹੋ ਜਾਣੀ ਹੈ।
ਹਾਂਜੀ ਹਾਂਜੀ, 14 ਹੋ ਗਈ, 2 ਮਹੀਨੇ ਚੈੱਕ ਹੋ ਜਾਣੀ।
5 ਕਿਲੋ ਦੁੱਧ ਆ, ਓਕੇ ਰਿਪੋਰਟ।
5 ਕਿਲੋ ਦੁੱਧ ਆ।
ਚੋਣ ਚਾਨ ਨੂੰ
ਚੋਣ ਚਾਣ ਇੱਕ ਨੰਬਰ ਦੀ, ਕੋਈ ਭੂਰ ਛੱਟਾ ਨਹੀਂ, ਮਿਲਦੀ ਦੋਵੇਂ ਟਾਈਮ ਪਹਾੜੇ ਤੇ ਆ, ਪਹਾੜੇ ਤੇ ਖੁਸ਼ ਹੋ ਕੇ ਮਿਲਦੀ, ਜਿਹੜਾ ਮਰਜ਼ੀ ਚੋਲੇ ਪਿਆ।
ਤੇ ਪਹਾੜੇ ਤੇ ਖੁਸ਼ ਹੋ ਕੇ ਲੈ ਤੋਰ ਕਰਾ ਚੈੱਕ। ਲਓ ਵੀ ਸੱਜਣੋ, ਇੱਕ ਨੰਬਰ ਤੇ ਤੁਹਾਨੂੰ ਤੋਕੜ ਝੋਟੀ ਵਿਖਾ ਦੇਣੀ ਆਪਾਂ। ਪਿੰਡ ਜੇ ਗੱਲ ਕਰੀਏ ਤਾਂ ਘਸੀਟਪੁਰ ਆ ਸੱਜਣੋ, ਫੇਰ ਨੋਟ ਕਰ ਲਓ। ਬੋਤੇ ਜਿੱਡੀ ਆ, ਕੱਦ ਕੁੱਦ ਬਹੁਤ ਚੰਗਾ, ਚੱਕ ਕੇ ਧੌਣ ਵੇਲ ਜੇ ਤਿਆਰ ਹੋਈ ਝੋਟੀ ਸੱਜਣੋ ਚੰਗੇ ਰੁਪਈਆਂ ਦੀ ਆ।
ਲੰਮੀ ਲੰਮੀ ਵੇਲ ਬੋਲ ਬੜੀ
ਜੇ ਦਾਤੇ ਨੇ ਕਰਤੀ ਨਾ ਕਿਰਪਾ, ਤੇ ਬਾਈ ਦੇ ਦੱਸਣ ਮੁਤਾਬਕ ਵੀ ਹੋ ਕੈਮਰੇ ਤੋਂ ਡਰਦੀ ਆ ਹਨਾ।
ਕੈਮਰੇ ਦਾ।
ਤੇ ਸੱਜਣੋ, ਸ਼ਾਹੀ ਸ਼ੂਈ ਨਾ ਝੋਟੀ ਦੀ ਚੰਗੀ ਆ, ਇੱਥੋਂ ਤੁਹਾਨੂੰ ਨਜ਼ਰ ਆਉਂਦੀ ਹੋਊਗੀ, ਕਾਲਸ਼ ਪੂਰੀ ਆ ਪਿੰਡੇ ਦੇ ਵਿੱਚ ਤੇ ਲੇਵੇ ਭਾਂਡੇ ਦੀ ਚੰਗੀ ਆ। ਤੇ ਦਸਾਂਝ ਭਾਜੀ, ਇਹਦਾ ਰੇਟ ਕੀ ਰੱਖਾਂਗੇ ਆਪਾਂ?
ਮੁੱਲ ਇਹਦਾ ਬਾਈ ਜੀ 52,000 ਰੁਪਈਆ।
50 ਤੇ 2।
ਹਾਂਜੀ।
ਤੇ ਕਿੰਨੇ ਦੀ ਦੇ ਦਈਏ? ਜਾਇਜ਼ ਜੀ ਦੇ ਦੇ, ਹਜੇ ਕਿਹੜਾ ਚੈੱਕ ਹੋਈ ਆ।
ਚੈੱਕ ਹੋ ਗਈ ਫੇਰ ਭਾਈ 60,000 ਦੀ ਆ।
ਚੱਲ ਜਦੋਂ ਹੋਊਗੀ ਉਦੋਂ 60 ਵੀ ਵੱਟ ਲਾਂਗੇ, ਅੱਜ ਤਾਂ ਦੱਸ ਕਿੰਨੇ ਦੀ ਦੇ ਦਈਏ? ਐ ਨਾ ਕਰ ਮੇਰਾ ਵੀਰ।
50 ਦੀ ਦੇ ਦਾਂਗੇ।
50,000 ਦੀ ਦੇ ਦਈਏ।
ਹਾਂਜੀ।
ਚੱਲ ਜੇ ਕੋਈ ਭੈਣ ਭਰਾ ਫੋਨ ਲਾਉਂਦਾ ਹੋਰ ਵੀ, ਹਨਾ?
ਮਾਣ ਤਾਣ ਕਰ ਦਾਂਗੇ। ਕਰ ਦਾਂਗੇ।
ਚਲੋ ਧੰਨਵਾਦ, ਕੋਈ ਚੱਕਰ ਨਹੀਂ। ਆਹ ਕੱਟੀ ਪਹਿਲਾਂ ਤਾਂ ਐਂ ਦੱਸ ਇਹਦੀ ਉਮਰ ਵੀ ਖੀਰੀ ਆ, ਦੋਂਦੀ ਆ, ਚੌਗੀ ਆ?
ਚੌਗੀ ਚੌਗੀ ਜੇ ਮੂੰਹ ਹੈ, ਚੌਗੀ ਜੇ।
ਇਹ ਕੱਟੀ ਚੌਗੀ ਆ, ਸਿੰਗ ਬੜਾ ਨਿੱਕਾ ਹਨਾ,
ਹਾਂ, ਕੁਆਲਿਟੀ ਬੜੀ ਕੱਟੀ ਦੀ।
ਵਾਕਿਆ ਹੀ ਕੋਈ ਸ਼ੱਕ ਨਹੀਂ। ਤੇ ਸੂਆ ਪਹਿਲਾ,
ਸੂਆ ਪਹਿਲਾ।
ਕਿੰਨੇ ਟਾਈਮ ਦੀ ਸੂਈ ਆ ਤੇ ਜੱਟਾ ਕਿੰਨਾ ਦੁੱਧ ਆ?
15 ਦਿਨਾਂ ਦੀ ਸੂਈ ਜੇ।
ਠੀਕ ਆ।
ਹਰਾਣ ਜਾ।
ਦਸਾਂਝ ਭਾਜੀ, ਇਹਦੇ ਕੋਲੇ ਕਿੰਨੀਆਂ ਧਾਰਾਂ ਆਪਣੀ ਪਹਿਲਾਂ ਝੋਟੀ ਸੂਈ?
ਵਿਖਾਵਾ ਭਾਜੀ ਦਾ 10 11 ਕਿਲੋ ਦਾ, 9 ਕਿਲੋ ਪੱਕਾ ਠੰਡਾ ਕਰਕੇ ਦੁੱਧ ਹੋਊਗਾ।
9 ਕਿਲੋ ਤੱਕੜੀ ਵਾਲਾ ਦੁੱਧ ਹੈਗਾ।
ਹਾਂਜੀ ਹਾਂਜੀ।
ਤੇ ਸੂਈ ਕਿੰਨੇ ਦਿਨਾਂ ਦੀ ਆ?
15 ਦਿਨਾਂ ਦੀ ਸੂਈ ਵੀਰ ਜੀ।
15 ਦਿਨਾਂ ਦੀ ਸੂਈ ਤੇ 9 ਕਿਲੋ ਦੁੱਧ ਆ, 10 11 ਤਾਂ ਦੁੱਧ ਦੇਈ ਜਾਊ
ਦੁੱਧ ਸੌਖਾ 10 ਕਿਲੋ ਪਲੱਸ ਦਊਗੀ।
ਹਨਾ।
ਹਾਂਜੀ ਹਾਂਜੀ।
ਲੇਵੇ ਭਾਂਡੇ ਦੀ ਬਰੀਕੀ ਬਰੂਕੀ ਚੰਗੀ ਆ ਕੱਟੀ ਨੂੰ।
ਚੋਣ ਚਾਣ ਬੜੀ ਚੰਗੀ, ਫਿਰ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਆ।
ਅਗਲੇ ਪਿਛਲੇ ਜੋੜੀ ਐ ਬਰਾਬਰ ਆਉਂਦੀ ਹੈ।
ਵਿਰਲਾਂ ਵੁਰਲਾਂ ਚੰਗੀਆਂ।
ਹਾਂਜੀ ਹਾਂਜੀ।
ਠੀਕ ਆ ਸੱਜਣੋ, ਬਾਕੀ ਪਸੰਦ ਤੁਹਾਡੇ ਆ, ਚੈੱਕ ਕਰੋ। ਵਿਰਲ ਵੁਰਲ ਸੋਹਣੀ ਲੱਗੀ ਆ, ਸਿੰਗ ਮੂੰਹ ਦੀ ਕੁਆਲਿਟੀ ਤਾਂ ਨਾ ਦੀ ਮੈਨੂੰ ਹੀ ਲੱਗੀ ਆ। ਵੇਖੋ ਚੋਣ ਵੀਰਾਂ ਦਾ ਇੱਕ ਨੰਬਰ ਆ, ਕਿਉਂਕਿ ਸੂਈ ਮੈਂਹ ਆ ਸੱਜਣੋ, ਤੁਸੀਂ ਚੋ ਲੈਣੀ ਆ। ਵੇਖੋ ਲੇਵਾ ਭਾਂਡਾ ਸੋਹਣਾ ਜਿੰਨੀ ਜੋਗੀ ਆ, ਬਰੀਕੀ ਇਹ ਇੱਥੋਂ ਵੇਖੋ ਹੈ ਨਾ ਕੀ ਕਹਿਣੇ। ਤੇ ਸਿੰਗ ਫੇਰ ਮੈਂ ਤੁਹਾਨੂੰ ਨੇੜ ਤੋਂ ਵਿਖਾ ਦਿਆਂ, ਇਹ ਇੱਧਰ ਨੂੰ ਕਰਦੀ ਮੇਰਾ ਭਰਾ ਮਾੜੀ ਜੀ।
ਇਧਰੋਂ ਦਿਖਾਓ,
ਵੇਖੋ ਸੱਜਣੋ, ਕਿਆ ਬਾਤ ਆ।
ਰੁਪਈਆ ਨਹੀਂ ਲੰਘਦਾ।
ਹਾਂ, ਉਂਗਲ ਲੰਘਾਉਣੀ ਔਖੀ ਆ ਰੁਪਈਆ ਦਾ। ਤੇ ਭਾਊ ਜੀ ਇਹਦਾ ਰੇਟ
ਮੁੱਲ ਇਹਦਾ ਵੀਰ ਜੀ 92,000।
90 ਤੇ 2, ਤੇ ਕਿੰਨੇ ਕੁ ਦੀ ਦੇ ਦਈਏ ਜੈ ਜੀ?
ਹਾਂਜੀ। ਹਾਂ ਨਾ, 88,000 ਹੀ ਦੇ ਦਾਂਗੇ ਜੀ।
ਹਾਂ ਨਾ 88,000 ਦੀ, ਦੋ ਘੱਟ 90 ਦੀ, ਉਹਦੇ ਚੋਂ ਕੋਈ ਪਿਆਰ ਮੁਹੱਬਤ ਹਨਾ ਜੇ ਕੋਈ ਆ ਗਿਆ।
ਹਾਂਜੀ ਹਾਂਜੀ ਹਾਂਜੀ। ਕਰ ਦਾਂਗੇ ਬਾਈ। ਹਾਂ,
ਵੇਖੋ ਸੱਜਣੋ, ਇੱਥੋਂ ਇਹਦੇ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਚੈੱਕ ਕਰ ਲਓ। 88,000 ਰੁਪਈਆ ਤੇ ਬਾਕੀ ਮੌਕੇ ਤੇ ਮਾਣ ਤਾਨ। ਆਜੋ ਅੱਗੇ ਇੱਕ ਨੀਲੀ ਰਾਵੀ ਦਾ ਪੱਖ ਰੱਖਦੀ ਝੋਟੀ ਸੱਜਣੋ, ਮਗਰਲੇ ਪੈਰਾਂ ਤੇ ਨਿਸ਼ਾਨ,
ਫੁੱਲ ਨਿਸ਼ਾਨੀਆਂ ਜੀ। ਮਗਰਲੇ ਪੈਰ ਤੋਂ ਫੇਰ ਤੂਤ ਤੇ ਵੀ ਹੈਗੀ ਆ, ਬਹਾਨੇ ਤੇ ਵੀ ਹੈਗਾ ਵਾ।
ਹਾਂ ਅੱਖਾਂ ਵੀ ਬਿੱਲੀਆਂ।
ਅੱਖਾਂ ਵੀ ਪਿਓਰ ਬਿੱਲੀਆਂ ਵਾ।
ਇਹ ਸੂਆ ਕਿਹੜਾ ਸ਼ਾਹ ਜੀ?
ਪਹਿਲਾ ਸੂਆ, ਚੌਗੀ ਜੇ ਮੂੰਹ ਇਹਦੀ।
ਇਹ ਵੀ ਚੌਗੀ ਆ ਤੇ ਪਹਿਲਾ ਸੂਆ ਕਰਮਾਂ ਵਾਲੀ ਹੈ।
ਵਿਖਾਓ।
ਕਿਆ ਬਾਤ ਆ। ਲੈ ਚੱਲ ਇਹਨੂੰ।
ਚੌਗੀ ਆ ਸੱਜਣੋ, ਪਹਿਲਾ ਸੂਆ। ਤੇ ਇਹ ਸੂਈ ਕਿੰਨੇ ਚਿਰ ਦੀ ਆ?
ਅੱਜ ਇਹਨੂੰ ਤੀਜਾ ਦਿਨ ਜੇ ਸੂਈ ਨੂੰ।
ਬੌਲੇ 'ਚ ਹੀ ਫਿਰਦੀ ਆ ਜੀ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਤਿੰਨਾਂ ਦਿਨਾਂ ਦੀ ਸੂਈ ਆ, ਝੋਟੀ ਦਾ ਕੱਦ ਕਾਠ ਸੋਹਣਾ।
ਅੱਜ ਤੀਜਾ ਦਿਨ ਸ਼ੁਰੂ ਆ ਜੀ।
ਤੀਜਾ ਦਿਨ ਹਜੇ ਸ਼ੁਰੂ ਆ। ਤੇ ਬੌਲੇ ਚੋਂ ਸਾਫ ਸੁਫ ਕੀਤੀ ਕਿ ਨਹੀਂ ਹਜੇ ਪੂਰੀ?
ਬੋਲੇ ਤੋਂ ਸਾਫ ਆ।
ਸਾਫ ਆ। ਧਾਰਾ
ਹੋਊਗਾ ਬੋਲਾ 6 ਕਿਲੋ, 6-7 ਕਿਲੋ ਹੋਊਗਾ।
6-7 ਕਿਲੋ ਬੌਲਾ ਹੋਊਗਾ ਸੱਜਣੋ।
ਅੱਜ ਹੀ ਆਈ ਹੈ ਜੀ ਇਹ।
ਓਕੇ, ਅੱਜ ਹੀ ਆਈ ਆ ਸੱਜਣੋ ਇਸ ਟਿਕਾਣੇ ਤੇ। ਕਰ ਲਓ ਚੈੱਕ। ਬੱਚਾ ਇਹਦੇ ਕੋਲੇ ਕੱਟਾ ਕਿ ਕੱਟੀ?
ਕੱਟੀ ਜੀ, ਪਿਓਰ ਨੀਲੀ ਦੀ ਕੱਟੀ ਵੀ ਮਗਰ।
ਇਹਦੇ ਮਗਰ ਵੀ ਆ ਗਈ ਕੱਟੀ, ਪਿਓਰ ਨੀਲੀ ਦੀ।
ਕੱਟੀ ਨੀਲੀ ਦੀ।
ਕਿਆ ਬਾਤ। ਤੇ ਆਹ ਮੈਂਹ ਦੇ ਮਗਰ,
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਜਿਹੜੀ ਇੱਕ ਨੰਬਰ ਤੇ ਵਿਖਾਤੀ ਸੱਜਣੋ ਤੁਹਾਨੂੰ, ਇਹਦੇ ਮਗਰ ਕੱਟਾ, ਤੇ ਜਿਹੜੀ ਨੀਲੀ ਰਾਵੀ ਦੀ ਆ ਉਹਦੇ ਆ ਗਈ ਕੱਟੀ, ਉਹ ਵੀ ਤੁਹਾਨੂੰ ਚੈੱਕ ਕਰਾ ਦੇਣੀ ਆ। ਇਹਦਾ ਰੇਟ ਕੀ ਰੱਖਾਂਗੇ ਆਪਾਂ ਸ਼ਾਹ ਜੀ ਝੋਟੀ ਦਾ?
ਮੁੱਲ ਤੇ ਵੀਰ ਜੀ ਦਾ ਕਰਦੇ 90,000।
ਇਹਦਾ ਵੀ ਇਹ ਕਿੰਨੇ ਦੀ ਦੇ ਦੇ ਜਾਇਜ਼ ਜੀ?
ਹਾਂਜੀ। ਤੇ 86,000 ਦੀ ਦੇ ਦਾਂਗੇ।
ਜੇ ਜਾਇਜ਼ ਹੈ
86,000 ਦੀ।
86,000 ਤੇ 85 ਦੀ ਨਾ ਦੇ ਦਈਏ?
ਹਾਂਜੀ।
ਹਾਂ ਨਾ।
85 ਦੇ ਦਾਂਗੇ।
ਲਓ ਵੀ ਸੱਜਣੋ 85 ਨਹੀਂ, ਓਕੇ ਆ, ਕਰਦੇ ਪਰੇ ਨੂੰ, ਝੋਟੀ ਚੰਗੀ ਆ ਤੇਰੀ ਸੱਜਣੋ।
ਹੁਣ ਕੋਈ ਘਟਾਵੇ ਧਾਵੇ ਨਾ ਭਰਾ ਮੇਰਾ।
ਗਿੱਲੀ ਸੂਈ ਆ, ਪਹਿਲਾ ਸੂਆ, ਚੌਗੀ ਮੂੰਹ, ਚੰਗਾ ਅੰਗਾ, ਸੀਲ ਸਲੱਗ ਬੜੀ ਆ, ਤੇ 85,000 ਚ ਦਵਾਤੀ ਤੁਹਾਨੂੰ।
ਸੀਲ ਸਲੱਗ ਬੜੀ ਆ।
ਕਰੋ ਗੱਲ। ਤੇ ਆਹ ਵੈੜ ਦਾ ਕੀ ਹਿਸਾਬ ਕਿਤਾਬ ਆ?
ਇਹ ਵੈੜ ਵੀਰ ਜੀ ਕੱਲ ਹੀ ਆਈ ਆ। ਇੱਥੇ ਦੁੱਧ ਹੈਗਾ ਉਹ 7 ਕਿਲੋ ਕਹਿੰਦੇ ਪੱਕਾ ਦੁੱਧ ਹੋਊਗਾ, 8 ਕਹਿੰਦਾ, 7 ਕਹਿੰਦਾ, ਗਰੰਟੀ ਹੋਊਗੀ। 6 ਕਿਲੋ ਪੱਕਾ ਦੁੱਧ ਹੋਊਗਾ ਇੱਥੇ, ਆਪਾਂ 6 ਕਿਲੋ ਦੀ ਗਰੰਟੀ ਦੇਵਾਂਗੇ। ਪਹਿਲਾ ਸੂਆ, ਦੋਂਦੀ ਜੇ ਮੂੰਹ।
6। ਅੱਛਾ, ਪਹਿਲਾ ਸੂਆ, ਦੋਂਦੀ ਮੂੰਹ।
ਹਾਂਜੀ। ਕੱਦ ਕੁੱਦ ਪੂਰਾ ਵਾ, ਸਾਂਭੀ ਨਹੀਂ ਕਿਸੇ ਨੇ।
ਕਿਆ ਬਾਤ। ਹਾਂ,
ਹਾਂ, ਕਰਾਓ ਚੈੱਕ।
ਵਾਕਿਆ ਹੀ ਸਿਰ ਮੂੰਹ ਦਾ ਕਬੂਤਰੀ ਵਰਗਾ ਹਨਾ,
ਹਾਂ, ਕੰਨ ਕੁੰਨ ਐ ਇਹ ਬੰਨੇ ਬੁੱਧੀ
ਜਾਤ ਪੂਰੀ ਆ।
ਹਾਂ, ਵਧੀਆ ਜੀ। ਆਰਾਮ ਕਰਦਾ ਤੇ ਬਹੁਤ ਵਧੀਆ ਤਿਆਰ ਹੋਣੀ।
ਵਾਕਿਆ ਹੀ 6 ਕਿਲੋ ਦੁੱਧ ਤੇ ਬਣੀ ਬੁਣੀ।
ਬਣੀ ਭਾਜੀ ਮੈਂ ਨਹੀਂ ਪੁੱਛਿਆ ਹੈਗਾ, ਮੈਂ ਝੂਠ ਮਾਰੀਏ ਨਾ ਮਾਰਨਾ ਹੀ ਆ, ਲੋੜ ਨਹੀਂ ਆ।
ਹਾਂ,
ਜੋ ਕੁਝ ਹੈਗਾ ਤੁਹਾਨੂੰ ਦੱਸਤਾ ਵਾ ਨਾ, ਆਪਾਂ ਪੁੱਛਿਆ ਹੀ ਨਹੀਂ ਬਣੀ ਵੱਲੋਂ।
ਰੇਟ ਇਹਦਾ
ਇਹ ਦੇ ਦਾਂਗੇ 18,000 ਦੀ।
ਕਰਦੇ ਮਾਨਤਾ ਨਾ।
17 ਦੀ ਦੇ ਦਾਂਗੇ।
17,000 ਦੀ। ਤੇ ਆਹ ਕੱਟੀ ਦੀਆਂ ਝੋਲੀ ਝਾਲੀ ਚੈੱਕ ਕਰਾ ਦੇ, ਇੱਥੇ ਖੜੀ ਦਾ ਨੱਕ ਮੂੰਹ ਚੈੱਕ ਕਰਾ। ਵੇਖੋ ਸੱਜਣੋ, ਤੇ ਇਹ ਜਿਵੇਂ ਤੂੰ ਦੱਸਿਆ ਚੰਗੀ ਮੱਝ ਦੀ ਆ ਨਾ।
ਵੇਖੋ ਜੀ, ਇਹ 16-17 ਕਿਲੋ ਮਹੀਂ ਦੁੱਧ ਦਿੰਦੀ, ਉਹਦੀ ਬੰਦੇ ਨੇ ਕੱਟੀ ਜਾਂਦੀ, ਆਪਣਾ ਬੰਦਾ ਸੱਜਣ ਹੀ ਆ।
ਠੀਕ ਆ,
ਹਾਂ, ਉਹਦੇ ਕੋਲ ਦੀ, ਆਪਣੇ ਸੱਜਣ ਬੰਦੇ ਕੋਲ 16-17 ਕਿਲੋ ਦੀ ਮਾਂ ਦੁੱਧ ਚੋਇਆ।
ਠੀਕ ਆ। ਇਹਦੀ ਉਮਰ ਕਿੰਨੀ ਹੋ ਗਈ ਇਹਦੀ?
ਇਹ ਅੱਜ 11ਵਾਂ ਮਹੀਨਾ ਲੱਗਾ ਇਹਨੂੰ।
11 ਮਹੀਨਿਆਂ ਦੀ ਹੋ ਗਈ।
ਹਾਂ, ਵੇਖੋ ਝੋਲੀ ਝਾਲੀ ਇਹਦੀ ਦੇਖੋ।
ਨਿਸ਼ਾਨੀਆਂ ਨੀਲੀ ਦੀਆਂ ਸਾਰੀਆਂ ਕਵਰ ਕਰਦੀ, ਝੋਲੀ ਬਹੁਤ ਚੰਗੀ ਆ ਹਨਾ।
ਹਾਂ,
ਕਿਆ ਬਾਤ ਆ।
ਠੀਕ ਆ। ਤੇ ਇਹਦਾ ਰੇਟ?
ਰੇਟ 18,000 ਦੀ ਦੇ ਦਾਂਗੇ ਜੀ।
ਕੱਟੀ ਦੇ ਦਿਆਂਗੇ ਆਪਾਂ 18,000 ਦੀ।
ਹਾਂਜੀ ਹਾਂਜੀ।
ਜੇ ਕੋਈ ਸਾਂਭਣ ਵਾਲਾ ਭੈਣ ਭਰਾ ਆ ਗਿਆ ਚੰਗੀ, ਹਨਾ?
ਹਾਂਜੀ।
ਤੇ ਮੌਕੇ ਤੇ ਕਰਾਂਗੇ ਮਾਣ ਤਾਨ।
ਕਰ ਦਾਂਗੇ, ਕਰ ਦਾਂਗੇ।
ਤੇ ਸੱਜਣੋ, ਆ ਜੇ ਬੱਚਾ ਕੱਟੀ ਜਿਹੜੀ ਤੁਹਾਨੂੰ ਮੈਂ ਨੀਲੀ ਰਾਵੀ ਦੀ ਵਿਖਾਤੀ, ਤੇ ਉਹ ਆ ਗਿਆ ਬੱਚਾ ਕਾਲੀ ਕੁੰਡੀ ਝੋਟੀ ਜਿਹੜੀ ਤੁਹਾਨੂੰ 2 ਨੰਬਰ ਤੇ ਵਿਖਾਤੀ, ਇੱਕ ਤੇ ਤੋਕੜ ਵਿਖਾਤੀ।
ਕਾਲੀ ਝੋਟੀ ਦਾ।
ਇਹ ਐਨੀਮਲ ਸੱਜਣੋ ਫੋਰ ਸੇਲ ਵਿਕਾਊ ਪਿੰਡ ਘਸੀਟਪੁਰ ਦੇ ਵਿੱਚ ਆ, ਨੋਟ ਫੇਰ ਕਰ ਲਓ। ਜ਼ਿਲ੍ਹਾ ਗੁਰਦਾਸਪੁਰ ਆ ਤੇ ਤਹਿਸੀਲ ਆ ਗਈ ਬਟਾਲਾ। ਓਕੇ ਰਿਪੋਰਟ। ਪਹਿਲਾਂ ਝੋਟੀਆਂ ਵਿਖਾਈਆਂ ਤੁਹਾਨੂੰ ਚੌਗੀਆਂ ਤੇ ਚੰਗੀਆਂ ਸੁੰਦਰ ਆ, ਜਦੋਂ ਕੋਲੇ ਆ ਕੇ ਵੇਖੋਗੇ ਤੇ ਗਾਂ ਨੂੰ ਵੀ 2 ਰੁਪਈਏ ਵਾਧੇ ਵਾਲੀਆਂ। ਤੇ ਕਰਕੇ ਨਾ ਤਸੱਲੀ ਕਰਿਓ ਖਰੀਦਦਾਰੀ। ਤੁਹਾਡਾ ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।